ਇੱਥੇ ਰੇਟ ਜਾਂ ਤਾਂ ਕਰਨ ਬੈਠ ਨਾ ਜਾਈ, ਮੇਰਾ ਤਾਂ ਫਿਕਸ ਰੇਟ ਹੈਗਾ। ਲੈ ਕੇ ਜਾਣੀਆਂ ਤਾਂ ਦੇਖ ਲਈ, ਨਹੀਂ ਲੈ ਕੇ ਜਾਣੀ ਤਾਂ ਦੇਖ ਲਈ।
ਓਏ ਲੈ, ਮੈਂ ਤੈਨੂੰ ਦੋ ਹਜ਼ਾਰ ਰੁਪਏ ਦੇ ਦੇਣਾ, ਤੇਰਾ ਪਾਲਾ ਜਿਹਾ ਲਾ ਦੇਣਾ। ਆਂਡੇ ਮੈਂ ਖਾ ਕੇ ਮੇਰਾ ਘਰੇ ਪਾਲਾ ਲੈ ਜੂ, ਗਰਮੈਸ਼ ਜੀ ਹੋ ਜੂ ਮਾੜੀ।
ਅੱਛਾ, ਤਾਂ ਤੈਨੂੰ ਸਮਝ ਆ ਗਈ।
ਹਾਂ, ਇਹਨਾਂ ਦੇ ਦੱਸ ਪਈ ਐ ਗੋਲ ਗੋਲ ਚਿੱਟੇ ਚਿੱਟੇ, ਰੇਟ ਵੀ ਨਹੀਂ ਸਾਲਾ ਕੋਈ ਬਾਹਲਾ ਮਹਿੰਗਾ। ਕੋਈ ਕੁੱਤਾ ਕੱਤਾ ਵੀ ਨਾ ਹੋਵੇ ਸੱਜਰਿਆਂ ਦੇ ਬੰਨਿਆ ਹੋਇਆ। ਓਏ ਚੱਲ ਆਪਣੇ ਕੋਲੇ ਟੰਬਾ ਹੈਗਾ ਸਾਲਾ, ਮਾਰ ਕੇ ਘਬਾ ਕੇ ਮਾਰਾਂਗੇ। ਆ ਸੱਜਰਾ ਮੋਟਰਸਾਈਕਲ ਵੀ ਖੜਾ ਕਿਸੇ ਦਾ ਇੱਥੇ। ਐਂ ਵਗ ਜੀਏ ਕਿ ਕਿਵੇਂ ਕਰੀਏ? ਉਹ ਤਾਂ ਦੱਸ ਪਾਈ ਹੈ ਕਿਸੇ ਨੇ, ਕਹਿੰਦੇ ਰੇਟ ਨਹੀਂ ਬਾਹਲਾ ਹੈਗਾ ਕੋਈ, ਕਿੱਤੇ ਦੱਸਦੇ ਆ। ਅੱਜ ਤਾਂ ਫਿਰ ਮੈਂ ਲੈ ਕੇ ਹੀ ਆਉਂਗਾ। ਮੇਰੀ ਗੱਲ ਸੁਣ, ਕੋਈ ਕੁੱਤਾ ਨਾ ਬੰਨਿਆ ਹੋਵੇ ਡੌਗੀ ਇਹਨਾਂ ਦੇ ਸੱਜਰਾ। ਓਏ ਡੌਗੀ ਕੀ ਕਹੂ, ਟੰਬਾ ਪਤਾ ਬਸੇਰੀ ਪੱਕੇ ਦਾ ਸਾਲੇ ਨੂੰ ਮਾਰ ਦਾਂਗੇ। ਚੱਲ ਦੇਖਦੇ ਆ ਕੌਣ ਆ ਅੰਦਰ। ਇੱਕ ਤਾਂ ਧੀਰੇ ਯਾਰ ਦਾ ਤੁਰਿਆ ਵੀ ਨਹੀਂ ਜਾਂਦਾ। ਅੱਜ ਲੈ ਕੇ ਹੀ ਆਉਂਗਾ ਮੈਂ, ਫੇਰ ਹੀ ਮਾੜਾ ਮੋਟਾ ਨਜ਼ਾਰਾ ਆਊਗਾ। ਘਰੇ ਨਹੀਂ ਪਈ। ਹੈਲੋ,
ਕੌਣ ਆ ਭਰਾਵਾ?
ਉਹ ਰਾਜ ਭਾਈ ਮਾਰਿਆ।
ਤੇ ਹਾਂਜੀ, ਕੀ ਚਾਹੀਦਾ ਤੁਹਾਨੂੰ?
ਉਹ ਮੈਂ ਤਾਂ ਸੌਰੀ ਉਹ ਦੱਸਿਆ ਸੀ ਤੁਹਾਡੇ ਗੋਲ ਗੋਲ ਜੇ
ਅੱਛਾ, ਆਂਡੇ ਲੈ ਕੇ ਜਾਣੇ ਆ? ਗੋਲ ਤਾਂ ਆਂਡੇ ਹੀ ਹੁੰਦੇ ਨੇ।
ਚਿੱਟੇ ਚਿੱਟੇ ਜੇ ਵਾਲੇ ਹੈਗੇ।
ਹਾਂ ਹਾਂ ਹੈਗੇ ਆ, ਚੰਗਾ ਨੰਗਿਆ ਗਾਹਾਂ ਫਿਰ ਇੱਥੇ ਕਾਹਤੋਂ ਖੜਾ, ਡਰਦਾ ਜੇ ਕਾਹਤੋਂ ਆ?
ਡਰ ਤਾਂ ਮੈਨੂੰ
ਆ ਐਡਾ ਸੇਰਬਾ ਚੱਕ ਰੱਖਿਆ, ਇਹਦੇ ਤੇ ਕੀ ਲੈਣਾ ਤੂੰ?
ਉਹ ਤੈਨੂੰ ਪਤਾ ਨਹੀਂ ਅੱਜ ਕੱਲ ਕੁੱਤੇ ਬਿੱਲੇ ਬਾਹਲੇ ਫਿਰਦੇ ਆ ਤੁਰੇ ਕਿਤੇ ਚਿੰਬੜੇ।
ਅੱਛਾ, ਚੱਲ ਕੋਈ ਨੀ, ਆ ਜਾਓ ਆ ਜਾਓ ਇੱਧਰ ਹੀ।
ਹਾਂ,
ਐਂ ਕਰੋ, ਇੱਧਰ ਹੀ ਆ ਕਮਰੇ 'ਚ ਹੀ ਬਹਿ ਜਾਓ ਕਰਾਂ। ਮੈਂ ਨਾ ਚਾਹ ਬਣਾਈ ਜਾਂਦੀ ਸੀ ਤੇ ਚਾਹ ਦੀ ਘੁੱਟ ਪੀ ਲਓ।
ਰੇਟ ਰੂਟ ਕੀ ਹੈ?
ਰੇਟ ਤਾਂ ਮੇਰਾ ਫਿਕਸ ਰੇਟ ਹੀ ਆ, ਦੋ ਸੌ ਰੁਪਏ ਰੇਟ ਦਾ।
ਬਸ ਦੋ ਸੌ।
ਹੂੰ, ਦੋ ਸੌ ਤੋਂ ਵੱਧ ਤਾਂ ਨਹੀਂ ਮੈਂ ਲੈਂਦੀ, ਨਾ ਮੈਂ ਦੋ ਸੌ ਤੋਂ ਲੈ ਮੈਂ ਘੱਟ ਦੱਸ ਦਿੰਦੀ ਮੈਂ ਪਹਿਲਾਂ ਕਿਤੇ
ਅੱਛਾ ਅੱਛਾ, ਦੋ ਸੌ ਦਾ ਕੋਈ ਬਾਹਲਾ ਨਹੀਂ, ਦੋ ਸੌ ਦਾ ਕੋਈ ਬਾਹਲਾ ਨਹੀਂ।
ਹੈਂ। ਹਾਂ, ਬਾਕੀ ਹੁਣ ਦੇਖ ਗੰਦਾ ਜਿਹਾ ਡੰਡਾ ਗਾ ਬਈ ਬਾਬਾ ਤੇਰਾ ਤਾਂ ਹੈਂ।
ਗੰਦਾ ਕਾਹਨੂੰ ਹੈ ਡੰਡਾ ਦਾ?
ਨਾਲੇ ਇੱਕ ਗੱਲ ਤੈਨੂੰ ਮੈਂ ਹੋਰ ਦੱਸ ਦਿੰਦੀ ਆ, ਇੱਥੇ ਰੇਟ ਜਾਂ ਤਾਂ ਕਰਨ ਬੈਠ ਨਾ ਜਾਈ, ਮੇਰਾ ਤਾਂ ਫਿਕਸ ਰੇਟ ਹੈਗਾ। ਲੈ ਕੇ ਜਾਣੀਆਂ ਤਾਂ ਦੇਖ ਲਈ, ਨਹੀਂ ਲੈ ਕੇ ਜਾਣੀ ਤਾਂ ਦੇਖ ਲਈ।
ਕੋਈ ਲੈਣ ਦਾ ਮਾਰਾ ਤਾਂ ਮੈਂ ਆਇਆਗਾ, ਲੈ ਕੀ ਜਾਊਂਗਾ ਹੁਣ।
ਬਸ ਜੇ ਲੈਣ ਦਾ ਮਾਰ ਐਂ ਕਰ, ਮੈਂ ਨਾ ਠੰਡ ਜੀ ਬਾਹਲੀ ਸੀਗੀ, ਮੈਂ ਕਿਹਾ ਚਾਹ ਦੀ ਘੁੱਟ ਬਣਾ ਲਾਂ, ਤੇ ਜੇ ਚਾਹ ਪੀਣੀ ਆ ਤਾਂ ਲਿਆ ਦਿੰਨੀ ਆ।
ਚਾਹ ਤਾਂ ਲਿਆ, ਫੇਰ ਹੀ ਕੰਮ ਬਣੂ।
ਚੱਲ ਲਿਆਉਣੀ ਆ ਮੈਂ ਚਾਹ।
ਚਾਹ ਨਾਲ ਤਾਂ ਕੰਮ ਬਣਦਾ ਹੁੰਦਾ। ਲੈ ਸਹੁਰੀ ਮੈਨੂੰ ਲੱਗਦਾ ਕੁਛ ਕਰਨ ਦੀ ਲੋੜ ਨਹੀਂ, ਆਪ ਹੀ ਸਮਝ ਗਈ। ਲੈ ਹੁਣ ਮੇਰੀ ਸੁਣ ਗੱਲ, ਅੱਜ ਨਜ਼ਾਰੇ ਲੈ ਲੈ, ਠੰਡ ਹੈ ਬਾਹਲੀ। ਹਾਂ, ਕਰ ਦਾਂਗੇ, ਲਾ ਦਾਂਗੇ ਪੱਤੀਆਂ ਗੁੱਲ ਮੇਖਾਂ ਵਾਲੀਆਂ ਵਾਲੀਆਂ ਨੇ ਤਾਂ ਲੈ ਕੇ ਜਾਵਾਂਗੇ ਆਂਡੇ।
ਉਹ ਤਾਂ ਗਰਮੋ ਗਰਮ ਹੋ ਜਾਂਗੇ ਸੱਜਰੀ, ਆਪਾਂ ਤੋਂ ਕਿਹੜਾ ਦੋ ਰੁਪਈਏ ਲਊਗੀ। ਨਾਲੇ ਫਰੀ ਦੀ ਗਰਮੈਸ਼ ਇਹਦੀ ਕੱਢਾਂਗੇ ਤੇ ਨਾਲੇ ਆਪਾਂ ਆਂਡਿਆਂ ਦੀ ਟਰੇ ਘਰੇ ਲੈ ਜਾਂਗੇ। ਆਂਡੇ ਖਾਵਾਂਗੇ ਫੇਰ ਹੀ ਮਾੜਾ ਮੋਟਾ ਤਕੜੇ ਹੋਵਾਂਗੇ, ਸਰੀਰ 'ਚ ਜਾਨ ਆਊ, ਨਾਲੇ ਇਹਦਾ ਭਲਾ ਹੋ ਜਾਊਗਾ। ਠੰਡ ਇਹਨੂੰ ਲੱਗਦੀ ਫਿਰਦੀ, ਇਹਦੀ ਠੰਡ ਤਾਰ ਦਾਂਗੇ। ਕਰਦੇ ਆਂ ਜਿਹਦੇ ਨਾਲ ਗੱਲਬਾਤ, ਆਉਣ ਦੇ ਇਹਨੂੰ ਚਾਹ ਲੈ ਕੇ।
ਆ ਲਓ ਚਾਹ ਪੀ ਲਓ।
ਆਹਾ ਬਣ ਗਈ ਗੱਲ।
ਮਾਂ ਚੱਲ ਊਂ ਤਾਂ ਬਣਾਈ ਤੇ ਇੱਕ ਕੱਪੀ ਸੀਗੀ ਮੈਂ ਆਪਦੇ ਵਾਸਤੇ, ਮੈਂ ਤਾਂ ਤੈਨੂੰ ਪਤਾ ਹੀ ਆ ਤੁਹਾਨੂੰ ਹਨਾ ਵੀ ਕੱਲੀ ਰਹਿਣੀ ਆ।
ਬਾਹਲੀ ਤੱਤੀ ਚਾਹ ਲਈ ਫਿਰਦੀ ਐ।
ਤੱਤੀ ਤਾਂ ਫਿਰ ਹੁਣ ਆਏ ਆ, ਠੰਡ ਵਾਲੀ ਆ ਨਾ, ਤੱਤੀ ਤੱਤੀ ਚਾਹ ਤਾਂ ਪੀਣੀ ਚਾਹੀਦੀ ਆ। ਹੈਂ ਨਾ ਨਾ ਕੋਈ ਗੱਲ ਨਹੀਂ, ਬਸ ਮੈਂ ਤਾਂ ਸੈੱਟ ਬੈਠੀ ਆਂਗੀ ਤੇ ਘਰੇ ਕੋਈ ਹੈ ਹੀ ਨਹੀਂ ਸੀ, ਮੈਂ ਸੀ ਕੱਲੀ, ਮੈਂ ਕਿਹਾ ਚੱਲ ਇੱਕ ਕੱਪ ਚਾਹ ਦੇ ਬਣਾ ਕੇ ਪੀ ਲੈਨੀ ਆ।
ਉਹਨਾਂ ਨੂੰ ਹੋ ਜਾ। ਅੱਛਾ, ਘਰ ਵਾਲਾ ਕਿੱਧਰ ਗਿਆ ਤੇਰਾ?
ਮੇਰੇ ਘਰ ਵਾਲਾ ਕਿੱਥੇ ਆ, ਨਾਲੇ ਤੈਨੂੰ ਪਤਾ ਤਾਂ ਤੁਹਾਨੂੰ ਸਾਰੇ ਪਿੰਡ ਨੂੰ।
ਅੱਛਾ, ਹੈ ਨਹੀਂ।
ਲਾਹੌਰ ਹੁਣ ਮਜ਼ਾਕ ਕਰਦਾਂਗਾ, ਘਰ ਵਾਲਾ ਕਿੱਥੋਂ ਆਗਾ, ਜਵਾਕ ਹੀ ਨੇ ਇਕੱਲੇ ਮੇਰੇ ਤਾਂ, ਉਹ ਵੀ ਇੱਥੇ ਖੇਡਦੇ ਖੂਡਦੇ ਹੋਣਗੇ, ਨਿਆਣੇ ਜਵਾਕ ਨੇ। ਘਰ ਵਾਲਾ ਤਾਂ ਕਿਸੇ ਹੋਰ ਨੂੰ ਲੈ ਕੇ ਭੱਜ ਗਿਆ। ਇੱਧਰ ਨੂੰ ਰਹਿ ਵੇ, ਮੁਸ਼ਕ ਜੀ ਮਾਰਦੀ ਆ ਤੇਰੇ ਚ ਤਾਂ।
ਉਹ ਕਾਹਨੂੰ ਮੁਸ਼ਕ ਮਾਰਦੀ ਐ? ਦੋ ਘੰਟਿਆਂ ਨੂੰ ਦੇਖੀ ਬਾਸ਼ ਨਾ ਆਊ ਜਿਵੇਂ ਆਤਰ ਛਿੜਕਿਆ ਹੁੰਦਾ।
ਦੋ ਘੰਟਿਆਂ ਨੂੰ ਦੱਸ ਕਾਹਦੀ ਆਉਣ ਲੱਗ ਜੂਗੀ ਆ। ਮੈਂ ਤਾਂ ਇਸੇ ਤੇ ਗੁਜ਼ਾਰਾ ਕਰਦੀ ਆ, ਦੋ ਦੋ ਸੌ ਰੁਪਈਏ ਦਾ ਦੇ ਕੇ ਸਮਾਨ ਆਪਦਾ, ਚੱਲ ਇੰਨੇ ਨਾਲ ਮੇਰਾ ਗੁਜ਼ਾਰਾ ਹੋ ਜਾਂਦਾ।
ਉਹ ਸੱਜਰੀਏ ਹੁਣ ਦੀਵਾਨ ਤਾਂ ਲੱਗੂਗਾ, ਨਾਲੇ ਜਲੇਬੀਆਂ ਨਿਕਲਣਗੇ, ਨਾਲੇ ਰਸਗੁੱਲੇ ਚੂਸਾਂਗੇ।
ਵੇ ਕਿਹੜਾ ਦੀਵਾਨ, ਕਿਹੜੇ ਰਸਗੁੱਲੇ, ਮੇਰੇ ਤਾਂ ਕਰਮਾਂ ਚ ਆਹੀ ਚਾਹ ਗਈ, ਆਥਣਿਆਂ ਨੀ ਪਤਾ ਚਟਨੀ ਨਾਲ ਰੋਟੀ ਖਾਣੀ ਪੈ ਜੇ।
ਆ ਚਾਹ ਕੀ ਬਣਾਈ ਹੈ? ਜਮਾ ਉਹੀ ਬਣਾਈ ਪਈ ਐ ਬਰੂਦ।
ਚਾਹ ਤਾਂ ਫਿਰ ਮੈਂ ਇਹੋ ਜਿਹੀ ਬਣਾਉਣੀ ਆਂਗੀ, ਘੁੱਟ ਚਾਹ ਤਾਂ ਪੀਣੀ ਆ, ਉਹ ਵੀ ਨਾ ਚੱਜ ਦੀ ਪੀਤੀ ਫਿਰ ਜ਼ਿੰਦਗੀ ਜਿਉਣ ਦਾ ਕੀ ਫਾਇਦਾ।
ਰੰਗ ਰੂਪ ਕਿੱਥੋਂ ਲਿਆਂਦਾ ਹੈ? ਮੈਨੂੰ ਦੇ ਦੇ ਮਾੜਾ ਜਿਹਾ।
ਤੇ ਪਤਾ ਨੀ ਸਾਰਿਆਂ ਨੂੰ ਮੇਰਾ ਰੰਗ ਰੂਪ ਪਸੰਦ ਆਉਂਦਾ ਗਾ, ਹਰੇਕ ਤਾਰੀਫ ਕਰਕੇ ਜਾਂਦਾ, ਪਰ ਇੱਕ ਡੁੱਬੜੇ ਮੇਰੇ ਘਰ ਵਾਲੇ ਨੂੰ ਨੀ ਮੈਂ ਪਸੰਦ ਸੀ, ਜਿਹੜਾ ਛੱਡ ਕੇ ਭੱਜ ਗਿਆ। ਲੱਤ
ਨਾ ਜੇ ਤੇਰੇ ਘਰ ਵਾਲਾ ਨੇ ਠੁਮਕੇ ਵਾਲੇ ਵੱਡੇ ਪਾਈ ਫਿਰਦੀ ਐ ਸਹੁਰੀਏ।
ਲੈ ਹੁਣ ਜੇ ਉਹ ਆਪਦੀ ਜ਼ਿੰਦਗੀ ਵਧੀਆ ਜਿਉਈ ਜਾਂਦਾ ਗਾ, ਲੈ ਕੇ ਰਨ ਹੋਰ ਭੱਜ ਗਿਆ, ਫਿਰ ਉਹਦੇ ਪਿੱਛੇ ਮੈਂ ਮਰ ਜਾ।
ਹਾਏ,
ਮੈਂ ਕਿਹੜਾ ਕੋਈ ਰੰਡੀ ਆ, ਹੈਗੀ ਤਾਂ ਮੈਂ ਸੁਹਾਗਣੀ ਆ, ਝੁਮਕੇ ਤਾਂ ਮੈਂ ਪਾਉਣੀ।
ਉਹ ਵੀ ਸਾਲਾ ਅੱਖਾਂ ਨਾਲ ਖਹਿੰਦਾ ਫਿਰਦਾ ਐ, ਐਡੀ ਖਰਬੂਜੇ ਵਰਗੀ ਜਨਾਨੀ ਛੱਡ ਕੇ।
ਫਿਰ ਵਿੱਚ ਵਿੱਚ ਬੰਦਿਆਂ ਦੀ ਮੱਤ ਮਾਰੀ ਜਾਂਦੀ ਹੁੰਦੀ ਹੈ, ਜਿਹੜੀ ਕਦਰ ਨਹੀਂ ਕਰਦੇ ਜਨਾਨੀਆਂ ਦੀ। ਹੂੰ ਆ ਹੁਣ ਮੈਨੂੰ ਉਹੀ ਗੱਲ, ਬੰਦੇ ਦਾ ਕੰਮ ਹੁੰਦਾ ਕਮਾ ਕੇ ਲੈ ਕੇ ਆਉਣਾ ਬਾਹਰੋਂ, ਤੇ ਜਨਾਨੀ ਦਾ ਕੰਮ ਹੁੰਦਾ ਘਰ ਸਾਂਭਣਾ। ਕਿੱਥੇ ਹੁਣ ਮੈਨੂੰ ਬਾਹਰ ਵੀ ਆਪ ਦੇਖਣਾ ਪੈਂਦਾ, ਘਰ ਵੀ ਆਪ ਦੇਖਣਾ ਪੈਂਦਾ,
ਅੱਛਾ, ਅੰਦਰ ਵੀ ਤੂੰ ਦੇਖਦੀ ਹੈ, ਬਾਹਰ ਵੀ ਤੂੰ ਦੇਖਦੀ ਹੈ।
ਸਾਰਾ ਕੁਛ ਹੀ ਮੈਨੂੰ ਕਰਨਾ ਪੈਂਦਾ। ਨਾਲੇ ਹੁਣ ਇੰਨੀ ਠੰਡ ਹੈ, ਮੈਨੂੰ ਪਤਾ ਮੈਂ ਜਿਵੇਂ ਬੇੜਾ ਪੂਰਾ ਕਰਦੀ ਆ।
ਉਹ ਮੇਰੀ ਗੱਲ ਸੁਣ, ਮੈਂ ਆ ਜਾ ਕਰੂੰ, ਪਾਲਾ ਤਾਂ ਤੇਰਾ ਮੈਂ ਲਾ ਜਾ ਕਰੂੰ ਆ ਕੇ। ਨਾਲੇ ਮੈਨੂੰ ਹੱਥ ਨੇ ਟਰੇ ਦੇ ਦੀ ਅੰਡਿਆਂ ਦੀ,
ਨਾ ਗੱਲਾਂ ਜਿਹੀਆਂ ਕਿਹੜੀਆਂ ਕਰ ਦਾਂਗਾ, ਤੈਨੂੰ ਕੀ ਲੱਗਦਾ ਗਾ? ਜੇ ਮੇਰਾ ਘਰ ਵਾਲਾ ਇਹੋ ਜਿਹਾ ਸੀ ਜਨਾਨੀ ਬਾਜ, ਤਾਂ ਹੁਣ ਮੈਂ ਵੀ ਇਹੋ ਜਿਹੀ ਹੈਗੀ। ਮੈਂ ਬਿਜ਼ਨਸ ਕਰਿਆ ਹੋਇਆ, ਕੰਮ ਕਰਦੀ ਹੈਗੀ, ਮੈਂ ਆਂਡੇ ਵੇਚਦੀ ਆ, ਮੈਂ ਫਿਕਸ ਰੇਟ ਹੈਗਾ ਮੇਰਾ ਦੋ ਸੌ ਰੁਪਈਏ।
ਉਹ ਫਿਰ ਮੈਂ ਆਂਡੇ ਲੈਣੀ ਆਖਿਆ ਵੀ ਲੈਣ ਆਇਆ।
ਹੋਰ ਨਾ ਕੁਛ ਸੋਚੀ। ਹਾਂ ਆਂਡੇ ਲੈ ਜੀ, ਤੂੰ ਗਲਤ ਬੋਲੀ ਜਾਂਦਾ।
ਮੈਂ ਗਲਤ ਕਿੱਥੋਂ ਬੋਲਦਾ ਸਹੁਰੀਏ, ਤੇਰੇ ਕੰਨ ਵੱਜੀ ਜਾਂਦੇ, ਇੱਕ ਤਾਂ ਠੁਮਕੇ ਵਾਲੇ ਵੱਡੇ ਪਲੇ ਸੁਣਦਾ ਘੱਟ ਆ ਤੈਨੂੰ।
ਹਾਂ, ਮੇਰੇ ਠੌਂਕਿਆਂ ਤੋਂ ਤੂੰ ਲੈਣਾ ਕੀ ਆ? ਤੂੰ ਆਪਦਾ ਕੰਮ ਮਤਲਬ ਆਇਆ, ਤੂੰ ਤਾਂ ਐਂ ਬਹਿਗਾ ਤਾਹਾਂ ਚੜ ਕੇ ਜਿਵੇਂ ਪ੍ਰਾਹੁਣਾ ਬਿਠਾਇਆ ਹੁੰਦਾ ਕਿਸੇ ਨੇ। ਲੈ
ਮੈਨੂੰ ਤੈਨੂੰ ਮੈਂ ਕਰੀਮ ਲਿਆ ਕੇ ਦੂੰਗਾ, ਬੋਡਾ ਪਲੱਸ ਕਰੀਮ ਆਉਂਦੀ ਇੱਕ, ਪਤਾ ਨਹੀਂ ਕਿਉਂ ਹੈ ਸਾਲਾ ਸਮਝ ਨਹੀਂ ਆਉਂਦੀ ਕੀ ਟੀ ਟੀਵੀ ਦੀ ਮਸ਼ਹੂਰੀ ਆਉਂਦੀ ਹੁੰਦੀ ਹੈ।
ਬੋਰੋ ਪਲੱਸ ਹੈ,
ਬੋਰੋ ਪਲੱਸ ਉਹ ਲਿਆ ਕੇ ਦੂੰਗਾ, ਲਾ ਕੇ ਦੇਖੀ ਤੂੰ।
ਹੈਗੀ ਆ ਮੇਰੇ ਕੋਲੇ ਉਹ।
ਹੈਗੀ ਹੈ ਉਹ ਮਸ਼ਹੂਰੀ ਬਹੁਤ ਚੰਦਰੀ ਆਉਂਦੀ ਉਹਦੀ।
ਆਹੋ, ਮਸ਼ਹੂਰੀਆਂ ਤੋਂ ਮੈਂ ਤਾਂ ਕੀ ਲੈਣਾ। ਤੂੰ ਐਂ ਕਰ, ਚਾਹ ਦੀ ਘੁੱਟ ਛੇਤੀ ਪੀ,
ਮੇਰੀ ਗੱਲ ਸੁਣ, ਮਸ਼ਹੂਰੀ ਦੇ ਵਿੱਚ ਕੁਛ ਨਹੀਂ ਹੁੰਦਾ, ਅੰਦਰ ਕੁਛ ਨਹੀਂ ਹੁੰਦਾ, ਬਦਲ ਉਹਦਾ ਥੱਲੇ ਸਾਲਾ ਉਹੀ ਹੁੰਦਾ ਲੱਲ ਪੱਲੇ ਜਿਹਾ ਕਰਿਆ।
ਤੂੰ ਪੈਸੇ ਦੇ ਮੈਨੂੰ ਤੇ ਜਾ। ਬੇ ਬਸ ਵੇ, ਤੇਰੀਆਂ ਤਾਂ ਗੱਲਾਂ ਹੀ ਜਬਲੀਆਂ ਜਿਹੀਆਂ ਹੀ ਆ, ਮੈਨੂੰ ਨੀ ਸਵਾਦ ਜਾ ਆਉਂਦਾ ਹੈਗਾ। ਤੂੰ ਮੈਨੂੰ ਪੈਸੇ ਦੇ, ਤੂੰ ਉਹਦੇ ਜਾ।
ਕੁਛ ਕਰੇਂਗੀ ਸਵਾਦ ਤਾਂ ਫੇਰ ਹੀ ਆਊਗਾ, ਹਜੇ ਬੈਠੀ ਤਾਂ ਪੰਦਰਾਂ ਕੋਤੀਆਂ
ਬੇ ਫੇਰ ਹੀ ਅਮ, ਕੁਛ ਕ- ਕਰਨ ਨੂੰ ਦੱਸ ਕੀ ਕਰਨਾ ਤੇਰੇ ਨਾਲ ਮੈਂ। ਤੂੰ ਚੁੱਪ ਕਰਕੇ ਚਾਹ ਪੀ ਲੈ ਤੇ ਉਹ ਆਂਡੇ ਅੰਡਰੇ ਕੱਢ ਕੇ ਮੈਂ ਬਾਹਰ ਧਰਤੀ ਤੇ ਚੱਕ ਕੇ ਲੈ ਜਾ ਤੇ ਪੈਸੇ ਫੜਾ ਮੇਰੇ। ਇੰਨੀਆਂ ਗੱਲਾਂ ਜਿਹੀਆਂ ਤਾਂ ਮੈਂ ਕਿਸੇ ਨਾਲ ਮਾਰਦੀ ਨੀ।
ਫੜ ਫੜਨ ਵਾਲੀ ਬਣ ਪਏ, ਪੈਸਿਆਂ ਦਾ ਕੀ ਗੱਲ ਹੈ।
ਲੈ ਫੜਾ ਤਾਂ ਸਹੀ।
ਉਹ ਹੁਣ ਚਾਹ ਦਾ ਪੀ ਲੈਣ ਦੇ, ਪਹਿਲੀ ਕਹੀ ਨਹੀਂ ਫੜਾ ਦੇ ਫੜਾ ਦੇ।
ਚੰਗਾ
ਚਾਹ ਚਾਹ ਹੀ ਬਣਾਈ ਹੈ ਸੁਰਗਾਂ ਨੇ।
ਚੱਲ ਮੈਂ ਲਿਆਉਣੀ ਆ ਚੱਕ ਕੇ ਆਂਡੇ ਅੰਡਰੇ, ਤੂੰ ਉਹਨਾਂ ਪੈਸੇ ਕੱਢ ਕੇ ਰੱਖ, ਆ ਗਈ ਮੈਂ।
ਕੱਢੀ ਬੈਠਾ ਮੈਂ ਪੈਸੇ, ਤੂੰ ਟਰੇ ਤਾਂ ਲਿਆ ਚੱਕ ਕੇ। ਲੈ ਚਾਹ ਚੰਦਰੀ ਨੇ ਇਹੋ ਜਿਹੀ ਕਦੇ ਚਾਹ ਹੀ ਨਹੀਂ ਪੀਤੀ। ਇਹ ਐਂ ਕਰਦਾ ਜੀ ਭੈਣ ਉਹਦਾ ਉੱਡ ਜੂ ਉੱਡ ਜੂ ਹੋਈ ਜਾਂਦੀ ਹੈ ਸਾਰੀ। ਹੈਂ ਉੱਡਣਾ ਕਿੱਧਰ, ਇੱਥੇ ਹੀ ਪਵਾਂਗੇ ਅੱਜ ਰਾਤ ਨੂੰ। ਆਈ ਨਹੀਂ ਸੱਜਰੀ। ਉਹ ਲਿਆਓ ਭਾਈ ਆਂਡਾ। ਮੇਰੀ ਗੱਲ ਸੁਣੋ, ਇਹਨੂੰ ਸਾਲੀ ਨੂੰ ਕਹਿ ਦਾਂਗੇ ਦੋ ਹਜ਼ਾਰ ਰੁਪਏ ਦੇ ਦੇਣੇ ਆ, ਆਂਡਿਆਂ ਦੀ ਟਰੇ ਲੈ ਕੇ ਜਾਵਾਂਗਾ ਜੇ ਤੂੰ। ਆਂਡਿਆਂ ਦੀ ਤਾਂ ਟਰੇ ਲੈਵਾਂਗੇ, ਨਾ ਤਾਂ ਇਹਦੀ ਇਹਦਾ ਪਾਲਾ ਲਾ ਦਨੇ ਸੱਜਰੀ ਦਾ, ਨਾਲੇ ਆਪਣਾ ਹੱਲ ਹੋ ਜਾਊਗਾ। ਆਈ ਨਹੀਂ ਹਜੇ। ਉਹ ਆ।
ਆ ਲਓ ਜੀ ਤੁਹਾਡੇ ਆਂਡੇ ਲੈ ਜਾਓ ਐਵੇਂ ਜੁਕਰੀ। ਉਹ ਨਾ ਉੱਪਰਲਾ ਦਾ ਜਿਹੜਾ ਗੱਤਾ ਜਿਹਾ ਸੀਗਾ ਆਂਡਿਆਂ ਦੇ ਟਰੇ ਵਾਲਾ, ਉਹ ਨਾ ਭੁਲੇਖੇ ਨਾਲ ਮੈਂ ਦੂਜੇ ਤੇ ਦੋ ਪਾ ਦੇ। ਐ ਨਾ ਕਹਿੰਦੇ ਖਾਣੇ ਗੱਪ ਮਾਰਦੀ ਆ, ਆਂਡੇ ਤਾਂ ਹੈਗੇ ਆ, ਦੇਖ ਲਓ।
ਬਾਹਲੀ ਚਿੱਟੇ ਅੰਡੇ ਐ,
ਆਪਾਂ ਜ਼ਬਾਨ ਦੀ ਮੈਂ ਖਰੀ ਹੈਗੀ, ਜਿਹੜੀ ਜ਼ਬਾਨ ਅਗਲੇ ਨਾਲ ਕਰ ਲਈ, ਇਹ ਨਹੀਂ ਹੈਗਾ ਮੈਂ ਮੁੱਕਰ ਜੂੰਗੀ। ਦੇਖ ਮੈਂ ਤੈਨੂੰ ਕਿਹਾ ਸੀ ਨਾ, ਵੱਡੇ ਆਂਡੇ ਆ, ਗੋਲ ਆ, ਜਮਾ ਚਿੱਟੇ ਆ, ਜਮਾ ਪਿਓਰ ਆ, ਦੇਸੀ ਆਂਡੇ ਨੇ। ਐਂ ਦੇਖ ਲਈ ਵੀ ਜੇ ਤੂੰ ਦੋ ਆਂਡੇ ਰੋਜ਼ ਖਾ ਲਿਆ ਕਰੇਗਾ, ਠੰਡ ਠੁੰਡ ਤੇਰੀ ਕਿਧਰੇ ਜਾਊਗੀ, ਸਰੀਰ 'ਚ ਤੇਰੇ ਪੈ ਜੂ ਜਾਨ ਤੇ ਠੰਡ ਜਿਹੀ ਲੈ ਜੂ, ਤੇਰਾ ਪੋਹ ਮੰਗਦਾ ਮਹੀਨਾ ਵਧੀਆ ਲੰਘੂ।
ਜਾਨ ਪੈ ਜੂ ਨਾਲੇ। ਮੇਰੀ ਗੱਲ ਮੇਰੀ ਗੱਲ ਸੁਣ, ਹੁਣ ਆਂਡੇ ਤਾਂ ਮੈਂ ਲੈ ਜੂ ਜਾਂਦਾ ਹੋਇਆ, ਤੂੰ ਦੋ ਹਜ਼ਾਰ ਰੁਪਏ ਦੇ ਦੇਣਾ।
ਕਾਹਦਾ ਦੋ ਹਜ਼ਾਰ? ਮੈਂ ਐਡਵਾਂਸ ਪੈਸੇ ਨਹੀਂ ਲੈਂਦੀ ਹੈਗੀ, ਬਸ ਮੈਨੂੰ ਤਾਂ ਦੋ ਸੌ ਹੀ ਦੇ ਦੇ ਇਹਦਾ। ਆਪ- ਆਪਾਂ ਆਗੇ ਸਿੱਧੇ ਸਾਦੇ ਬੰਦੇ, ਇਹੋ ਜਿਹੀ ਚੌ ਚਲਾਕੀ ਜਿੱਦਾਂ ਮੈਂ ਤਾਂ ਹੁੰਦੀ ਨਹੀਂ।
ਉਹ ਮੈਂ ਕਿਹੜਾ ਸੱਜਰੀ ਚੂ ਚਲਾਕੀਆਂ ਕਰਦਾ ਫਿਰਦਾ।
ਫਿਰ ਐਡਵਾਂਸ ਚ ਪੈਸੇ ਅੱਜ ਤੇ ਤੋਂ ਮੈਂ ਲੈ ਕੇ ਰੱਖ ਲਾਂ ਦੋ ਹਜ਼ਾਰ।
ਓਏ ਐ ਨਹੀਂ ਮੈਂ ਕਹਿੰਦਾ, ਮੈਂ ਤੈਨੂੰ ਦੋ ਹਜ਼ਾਰ ਰੁਪਏ ਦੇ ਦੇਣਾ, ਤੇਰਾ ਪਾਲਾ ਜਿਹਾ ਲਾ ਦੇਣਾ, ਆਂਡੇ ਨੇ ਮੈਂ ਖਾ ਕੇ ਮੇਰਾ ਘਰੇ ਪਾਲਾ ਲੈ ਜੂ, ਗਰਮੈਸ਼ ਜੀ ਹੋ ਜੂ ਮੜੀ।
ਅੱਛਾ, ਤਾਂ ਤੈਨੂੰ ਸਮਝ ਆ ਗਈ
ਹਾਂ ਆ ਗਈ।
ਵੀ ਬਿਜ਼ਨਸ ਤੋਰਿਆ ਕਿਵੇਂ ਹੋਇਆਗਾ।
ਹਾਂ, ਅੰਡਿਆਂ ਦਾ ਤਾਂ ਬਹਾਨਾ ਹੈ।
ਕਿ ਤੈਨੂੰ ਕਿਸੇ ਨੇ ਦੱਸਤਾ ਸੀ ਵੀ ਬਹਾਨੇ ਨਾਲ ਆਂਡਿਆਂ ਦੇ ਵਗ ਜੀ ਉੱਥੇ?
ਕੀ? ਉਹ ਮੈਨੂੰ ਸਾਰਾ ਪਤਾ ਲੱਗ ਜਾਂਦਾ ਗੱਲਾਂ ਬਾਤਾਂ ਤੋਂ।
ਅੱਛਾ, ਫਿਰ ਪੈਸੇ ਲੈ ਕੇ ਆਇਆ?
ਹਾਂ, ਪੈਸੇ ਤਾਂ ਕੋਲੇ ਆ ਮੇਰੇ।
ਅੱਛਾ,
ਹਾਂ, ਤੂੰ ਜਾਣ ਵਾਲੀ ਬਣ,
ਮੇਰੀ ਗੱਲ ਸੁਣ ਲੈ, ਰੁਪਈਆ ਦੋ ਹਜ਼ਾਰ ਲਊਂਗੀ ਦੋ ਘੰਟਿਆਂ ਦਾ।
ਕਿੰਨੇ ਮਰਜ਼ੀ ਲੈ ਲਈ ਰੁਪਈਆਂ ਦੀ ਕੋਈ ਗੱਲ ਹੈ।
ਦੋ ਸੌ ਇਹਦਾ, ਕਿਉਂਕਿ ਮੈਂ ਇਹ ਮੁੱਲ ਲੈ ਕੇ ਆਉਣੀ ਆ।
ਦੋ ਸੌ ਇਹਦਾ। ਮੈਂ ਕਿਹੜਾ ਐ ਕਹਿੰਦਾ ਤੈਨੂੰ ਫਰੀ ਲੈ ਕੇ ਆਉਣੀ ਹੈ।
ਹਾਂ,
ਚੱਲ ਫਿਰ ਚੱਲੀਏ,
ਜਾਣਾ ਕਿੱਥੇ ਹੈਗਾ? ਕਿਤੇ ਹੋਰ ਥੋੜੀ ਜਾਣਾ, ਮੇਰਾ ਘਰ ਕਾਦੇ ਵਾਸਤੇ ਆ? ਇੱਥੇ ਹੀ।
ਆ ਜਾ ਫਿਰ, ਤੈਨੂੰ ਪਤਾ ਹੀ ਹੈ ਕਰਦਾ।
ਪਰ ਤੇਰੇ ਤੋਂ ਹੋਣਾ ਕਰਨਾ ਤਾਂ ਕੁਛ ਹੈ ਨਹੀਂ, ਰਹਿਣ ਦੇ ਤੂੰ।
ਮੈਂ ਚੱਕ ਦੂੰਗਾ ਟਿੱਡੇ, ਉਹ ਵੀ ਨਾ ਜਾਣੀ ਚਾਦਰਾ ਜਾਇ ਬੰਨੀ ਫਿਰਦਾ ਹੈਗਾ, ਸਮਾਨ ਬਹੁਤ ਤਕੜਾ ਗਾ।
ਕੁੱਬਾ ਜਿਹਾ ਤਾਂ ਹੈਗਾ, ਕੁੱਬਾ ਜਿਹਾ ਤਾਂ ਹੈਗਾ ਗਾ।
ਕੁੱਬਾ ਦਾ ਤੈਨੂੰ ਹੀ ਲੱਗਦਾ ਹੈ।
ਮੇਰੀ ਠੰਡ ਤਾਂ ਕਿਸੇ ਤੋਂ ਲਹੀ ਨਹੀਂ ਅੱਜ ਤੱਕ।
ਮੈਂ ਲਾ ਦੂੰ, ਆ ਕੇ ਨਾ ਦੇਖ।
ਨਾ, ਮੇਰੀ ਗੱਲ ਸੁਣ, ਜੇ ਤੂੰ ਮੇਰੀ ਠੰਡ ਲਾਤੀ ਨਾ, ਐਂ ਲੱਗਿਆ ਮੈਨੂੰ ਵੀ ਹਾਂ ਤੂੰ ਬੰਦਾ ਹੈਗਾਗਾ, ਦੋ ਹਜ਼ਾਰ ਤੈਨੂੰ ਛੱਡਿਆ, ਕੱਲੇ ਆਂਡਿਆਂ ਦੇ ਪੈਸੇ ਲਊ।
ਚੱਲ ਤਾਂ ਤੂੰ। ਹਾਂ ਬਸ ਠੀਕ ਆ, ਜੇ ਵਰਤ ਕੇ ਦੇਖ ਫਿਰ ਤੂੰ।
ਚੱਲ ਆ ਜਾ ਫਿਰ, ਦੇਖ ਲੈਨੇ ਫਿਰ।
ਆਇਆ
ਆ ਜਾ ਆ ਜਾ।
ਆਇਆ ਆਇਆ ਅਮਲੀ ਆਇਆ। ਅੱਲਾ ਦੇ ਪੜਦਾ ਪੁੜਦਾ ਕੋਈ ਆ ਵੀ ਨਾ ਜਾਵੇ।
ਮੇਰੇ ਘਰੇ ਮੇਰੇ ਤੋਂ ਬਿਨਾਂ ਨਾ ਚਿੜੀ ਵੀ ਫਰ ਨਹੀਂ ਮਾਰਦੀ,
ਆ ਜਾ,
ਤੈਨੂੰ ਦੱਸਦੀ ਆ ਗੱਲ।
ਲੈ ਪੈ ਜਾ ਹੁਣ।
ਪੈ ਪੂ ਕੇ ਨਹੀਂ ਆਈ, ਚੁੱਪ ਕਰਕੇ ਆਦਾ ਟਾਈਮ ਪਾਸ ਜਾ ਕਰ ਲਾ।
ਹੋਰ ਟਾਈਮ ਪਾਸ ਨਹੀਂ ਹੁੰਦਾ, ਲੋਟ ਜੇ ਹੋ ਮੜੀ ਜੀ।
ਚੰਗਾ ਚੱਲ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਛੱਡ ਦੇ, ਛੱਡ ਤਾਂ ਦੇ ਹੁਣ ਬਸ ਬੇ, ਬਸ ਬਹੁਤ ਤਕੜਾਂਗਾ ਤੂੰ, ਮੈਨੂੰ ਲੱਗ ਗਿਆ ਪਤਾ।
ਹਾਂ, ਐ ਕਿਵੇਂ ਲੋਟ ਆਊਗਾ? ਹਾਂ,
ਆ ਜਾ ਆ ਜਾ ਆ ਜਾ, ਬਾਹਰ ਆ ਜਾ ਹੁਣ, ਕੋਈ ਆ ਨਾ ਜਾਵੇ ਕਿਤੇ।
ਉਹ ਮੰਨ ਗਈ।
ਹਾਂ ਹਾਂ, ਮੰਨ ਗਈ ਮੰਨ ਗਈ,
ਐਂ ਕਰਦੇ ਆ, ਗੁੱਲ ਪੱਤੀਆਂ ਲਾ ਦੇ ਉੱਤੋਂ ਤਾਂ ਉਹੀ ਲੱਗਦਾ ਤੈਨੂੰ ਪਾਟੇ ਲੀੜੇ।
ਗੱਲ ਤਾਂ ਸਹੀ ਆ, ਹੈਗਾ ਕਣ ਕੰਡਾ, ਪਰ ਕੁੱਬਾ ਜਿਹਾ ਵਾਲਾ ਹੋ ਗਿਆ ਹੁਣ ਤੂੰ।
ਮੰਨ ਗਈ ਹੈਗੀ ਐ। ਕੁੱਬਾ ਜਿਹਾ ਸਾਰਾ ਦਾ ਜ਼ੋਰ ਲੱਗ ਗਿਆ, ਹੁਣ ਕੁੱਬੇ ਹੀ ਹੋਊਗਾ, ਹੋਰ ਸਿੱਧਾ ਹੋਊਗਾ।
ਅੱਛਾ ਅੱਛਾ, ਚੱਲ ਆ ਆਂਡੇ ਜੇ ਲੈ ਕੇ ਜਾਣੇ ਹੁਣ ਤੂੰ?
ਆਂਡੇ ਦਾ ਲੈ ਜਾਣਾ, ਮੈਂ ਕਹਿੰਦਾ ਮੈਂ ਇੱਥੇ ਹੀ ਖਾ ਲਿਆ ਕਰੂੰ, ਦੋ ਭੁਰਜੀ ਬਣਾ ਲਿਆ ਕਰੀ।
ਨਾ ਨਾ, ਲਈ ਜਾਈ ਆਂਡੇ ਤਾਂ, ਲੈ ਫੜ। ਐਵੇਂ ਹੁਣ ਤੈਨੂੰ ਬਾਹਰ ਲੋਕ ਗੱਲਾਂ ਬਣਾਉਣਗੇ ਨਾ, ਫਿਰ ਆਖਣਗੇ ਆਂਡੇ ਤਾਂ ਲੈ ਕੇ ਨਹੀਂ ਆਇਆ ਹੈਗਾ।
ਇਹ ਵੀ ਤੇਰੀ ਗੱਲ ਲੱਖ ਰੁਪਏ ਦੀ ਹੈਗੀ।
ਲੈ ਹੁਣ ਤੂੰ ਆਂਡੇ ਲੈ ਕੇ ਕਿਵੇਂ ਜਾਏਂਗਾ?
ਲੈ
ਹਾਂ ਟੰਬਾ ਜਾਂ ਤਾਂ ਧਰ, ਐ ਤਾਂ ਐ ਦੋਨਾਂ ਹੱਥਾਂ ਨਾਲ ਫੜ ਕੇ ਲੈ ਕੇ ਜਾਣੇ ਪੈਣਗੇ।
ਉਹ ਮੈਂ ਤਾਂ ਹੀ ਲੈ ਜੂੰਗਾ ਜਦੋਂ ਤੈਨੂੰ ਫੜ ਲੈਣਾ, ਆਂਡਿਆਂ ਦੀ ਕੀ ਗੱਲ।
ਚੱਲ ਹਾਂ ਲੈ ਜਾ। ਆਓ ਖੜ ਜਾ ਖੜ ਜਾ ਖੜ ਜਾ, ਐ ਭੱਜ ਲਿਆ। ਉਰੇ ਫੜਾ ਆਂਡੇ ਮੇਰੇ ਤੇ ਮੇਰੇ ਪੈਸੇ ਆਂਡਿਆਂ ਦੇ।
ਉਹ ਕੀ ਹੋ ਗਿਆ ਪੈਸਿਆਂ ਨੂੰ ਕੀ ਹੈ, ਹੁਣ ਤੂੰ ਮੇਰਾ ਮੈਂ ਤੇਰਾ,
ਨਹੀਂ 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 ਇਹ ਗੱਲ ਗਲਤ ਨਾ, ਪਹਿਲਾਂ ਮੇਰੇ ਪੈਸੇ।
ਵਾਅਦੇ ਦੀ ਪੱਕੀ ਹੈ ਹਨਾ।
ਸ਼ਰਤ ਲੱਗੀ ਸੀਗੀ ਮੇਰੀ।
ਉਹ ਆ ਲੈ, ਮੁੱਕਰਦਾ ਥੋੜੀ ਜ਼ਬਾਨ ਤੋਂ, ਮੈਂ ਵੀ ਬੰਦਾ ਖਰਾ ਹੀ ਆ।
ਹਾਂ, ਦੋ ਸੌ ਆਂਡਿਆਂ ਦਾ, ਕਿਉਂਕਿ ਮੈਂ ਕੱਲ ਨੂੰ ਟਰੇ ਲਿਆ ਕੇ ਮੈਂ ਕੋਈ ਬੰਦਾ ਹੋਰ ਵੀ ਪੱਟਣਾ, ਮੈਂ ਕੋਈ ਤੇਰੇ ਤੇ ਥੋੜੀ ਆ ਗੱਲ ਹੀ।
ਤੇਰਾ ਜੀ ਤਾਂ ਲ- ਜੀ ਤਾਂ ਲੱਗ ਗਿਆ।
ਹਾਂ ਜੀ ਤਾਂ ਲੱਗ ਗਿਆ ਬਸ, ਪਰ ਗੱਲ ਜੀ ਨਹੀਂ ਬਣੀ।
ਗੱਲ ਬਣੀ ਨਹੀਂ ਹਜੇ?
ਆ ਅੰਡੇ ਉਂਡੇ ਖਾ ਕੇ ਆਈ, ਜਿੰਨਾ ਚੱਕਰ ਆ ਮੇਰੇ ਆਂਡੇ ਨਹੀਂ ਖਾਂਦਾ ਹੈਗਾ ਤੂੰ।
ਆਂਡੇ ਤਾਂ ਮੈਂ ਖਾ ਜਾਵਾਂ। ਹਮ, ਆਂਡੇ
ਚੰਗਾ ਡੇਗ ਡੂਗ ਜੇ ਨਾ ਜਾਈਂ ਕਿਤੇ।
ਆਂਡਾ ਕਿਵੇਂ ਡਿੱਗੂਗਾ ਫਿਰ? ਬੁੱਕਲ ਚ ਤੂੰ ਨਹੀਂ ਨਿਕਲ ਦਿੰਦਾ ਤੈਨੂੰ ਮੈਂ।
ਸ਼ੱਕ ਆ ਬਣ ਗਈ ਨਾ ਗੱਲ। ਤੈਨੂੰ ਕੀ ਲੱਗਦਾਗਾ ਵੀ ਪਿਆਰੀ ਨੇ ਤੈਨੂੰ ਪੈਸੇ ਅੱਜ ਦੋ ਹਜ਼ਾਰ ਛੱਡਤਾ? ਇਹ ਤਾਂ ਤੈਨੂੰ ਮੈਂ ਚਾਟ ਤੇ ਲਾਇਆ। ਦੋ ਸੌ ਰੁਪਇਆ ਟਰੇ ਦਾ ਤਾਂ ਲੈ ਲਿਆ, ਡੇਢ ਸੌ ਦੀ ਟਰੇ ਇੱਕ ਹੋਰ ਲਿਆ ਕੇ ਰੱਖ ਲੂੰ। ਉਦੋਂ ਬਾਅਦ ਜਦੋਂ ਆਇਆ ਕਰੇਗਾ ਦੋ ਹਜ਼ਾਰ ਰੋਜ਼ ਦਾ ਲਿਆ ਕਰੂੰਗੀ। ਅੱਜ ਤੈਨੂੰ ਚਾਅ ਜਿਹਾ ਚੜ ਗਿਆ ਹੋਊਗਾ ਵੀ ਸ਼ਰਤ ਲਾ ਕੇ ਦੋ ਹਜ਼ਾਰ ਮੈਨੂੰ ਛੱਡ ਕਿਵੇਂ ਦਿੱਤਾ ਇਹਨੇ, ਵੀ ਰੋਜ਼ ਹੀ ਛਡਾ ਲਿਆ ਕਰੂੰ। ਆ ਜਾ, ਤੇਰੀ ਜੇ ਜੇਬ ਨਾ ਖਾਲੀ ਕਰੀ, ਮੈਨੂੰ ਪਿਆਰੀ ਕੌਣ ਕਹੂ? ਵੱਡਾ ਆਇਆਗਾ ਆਂਡੇ ਲੈ ਕੇ ਸ਼ਰਤ ਲਾਉਣ ਵਾਲਾ।
ਲਾ ਤਾਂ ਬਣ ਗਈ ਗੱਲ, ਨਾਲੇ ਆਂਡੇ ਖਾਵਾਂਗੇ। ਇੱਕ ਗੱਲ ਦੀ ਸਮਝ ਨਹੀਂ ਆਈ ਮੈਨੂੰ, ਸਾਲੀ ਕਿੱਥੇ ਲੁਕੀ ਰਹੀ ਇਹ? ਨਹੀਂ ਤਾਂ ਆਂਡੇ ਫਿਰ ਹੀ ਮਿਲ ਗਏ। ਨਾਲੇ ਮੇਰੀ ਗੱਲ ਸੁਣ, ਜੁਗਾੜ ਲਾ ਲਿਆ ਕਰਾਂਗੇ। ਹੂੰ ਆਂਡੇ ਸਾਲੀ ਦੇ ਬਹੁਤ ਚਿੱਟੇ ਆ, ਵੱਟ ਤੇ ਬਟੇਰਾ ਪਿਆ ਸੀ, ਉਹੀ ਧੁੰਦ ਚ ਤੁਰਿਆ ਫਿਰਦਾ ਸੀ ਤੂੰ ਤਾਂ। ਚੱਲ ਇਹਨੇ ਕਿਹੜਾ ਗੱਲ ਕਰਨੀ ਹੈ। ਉਹ ਤਾਂ ਹੀ ਮੈਨੂੰ ਕੀ ਪਤਾ ਸੀ ਨਾ ਐ ਬਿਜ਼ਨਸ ਤੋਂ ਰੱਖਿਆ ਹੈ ਵੀ ਸਿਰ ਤੇ ਬੰਦਾ ਨਹੀਂ ਹੈਗਾ, ਇਸੇ ਗੱਲ ਦਾ ਬਿਜ਼ਨਸ ਤੋਰਿਆ ਹੈ। ਚੱਲ ਆਪਾਂ ਕੀ ਲੈਣਾ ਹੈ, ਆਪਣਾ ਪਾਲਾ ਲੈ ਜਾ ਕਰੂਗਾ, ਆਪਾਂ ਕਿਸੇ ਤੋਂ ਕੀ ਲੈਣਾ ਗਾ। ਨਜ਼ਾਰੇ ਆ ਗਏ ਅੱਜ, ਆਂਡੇ ਖਾ ਕੇ ਹੋਰ ਵੀ ਤਕੜੇ ਹੋ ਜਾਂਗੇ ਅਮਲੀਆ। ਚੱਲ ਫਿਰ ਆਂਡੇ ਵਾਲਾਂਗੇ ਪਾਣੀ ਚ ਹੁਣ।